ਪੰਦਰਾਂ ਅਗਸਤ ਨੂੰ ਲੈ ਕੇ ਅੰਮ੍ਰਿਤਸਰ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਅੰਮ੍ਰਿਤਸਰ ਦੇ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਦੀ ਕੀਤੀ ਗਈ ਚੈਕਿੰਗ। ਉਹਨਾਂ ਵੱਲੋਂ ਕਿਹਾ ਗਿਆ ਕਿ ਅੰਮ੍ਰਿਤਸਰ ਦੇ ਸਾਰੇ ਹੀ ਇਲਾਕਿਆਂ ਦੇ ਥਾਣਿਆਂ ਅਤੇ ਨਾਕਿਆਂ ਤੇ ਸੀਨੀਅਰ ਅਧਿਕਾਰੀਆਂ ਦੀਆਂ ਲਗਾਈਆਂ ਗਈਆਂ ਡਿਊਟੀਆਂ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਕਿਉਂਕਿ ਮਾੜੇ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹਨ, ਪਰ ਪੰਜਾਬ ਸਰਕਾਰ ਇਹੋ ਜਿਹੇ ਮਾੜੇ ਅਨਸਰਾਂ ਨੂੰ ਪੰਜਾਬ ਦਾ ਮਾਹੌਲ ਖਰਾਬ ਨਹੀਂ ਕਰਨ ਦੇਵੇਗੀ, ਕਿਉਂਕਿ ਚੱਪੇ-ਚੱਪੇ ਤੇ ਪੰਜਾਬ ਪੁਲਿਸ ਦੇ ਜਵਾਨ ਤਾਇਨਾਤ ਹਨ ਅਤੇ ਹਰੇਕ ਆਉਣ ਜਾਣ ਵਾਲੇ ਤੇ ਤਿੱਖੀ ਨਜ਼ਰ ਹੈ। ਆਓ ਗੱਲਬਾਤ ਕਰਦੇ ਹਾਂ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ। ਪੱਤਰਕਾਰ ਸਵਾਏਮਾਨ ਦੀ ਵਿਸ਼ੇਸ਼ ਰਿਪੋਰਟ।
ਵੱਲੋਂ ਨਿਰੀਖਣ ਕੀਤਾ ਗਿਆ ਜੀ ਸਟੇਸ਼ਨ?
ਦੇਖੋ, ਜਿਹੜੇ ਇੰਡੀਪੈਂਡੈਂਸ ਡੇ ਦੇ ਸੰਬੰਧ ਚ ਹਮੇਸ਼ਾ ਅਲਰਟ ਹੁੰਦਾ। ਉਸ ਸੰਬੰਧ ਚ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਪਾਂ ਅਸੀਂ ਅੱਜ ਚੈਕਿੰਗ ਕੀਤੀ ਆ, ਸਾਰੇ ਸੀਨੀਅਰ ਅਫਸਰ ਮੌਜੂਦ ਆ। ਬੇਸਿਕਲੀ ਜਿਹੜਾ ਰੇਲਵੇ ਸਟੇਸ਼ਨ ਹੈ, ਇਹ ਆਮਦਰਫਤ ਬਹੁਤ ਹੁੰਦੀ ਹੈ ਦੀ inter state, inter district passengers ਦੀ, ਪਬਲਿਕ ਦੀ। ਉਹਦੇ ਮੱਦੇਨਜ਼ਰ ਰੱਖਦੇ ਕਈ ਵਾਰੀ ਕ੍ਰਿਮੀਨਲ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਦੇ 'ਚ ਲੱਗਦਾ ਕਿ ਸਾਡਾ ਕਿਹੜੇ ਕੋਈ ਆਇਡੈਂਟੀਟੀ ਪਤਾ ਲੱਗਣੀ, ਕੰਸੀਲਮੈਂਟ ਕਰਨ ਦਾ ਜ਼ਿਆਦਾ ਚਾਂਸ ਮਿਲਦਾ। ਸੋ ਸਾਡਾ ਫੋਕਸ ਇਸ ਕਰਕੇ ਪਬਲਿਕ ਪਲੇਸਿਸ ਤੇ ਹੈ, ਚਾਹੇ ਉਹ ਬੱਸ ਸਟੈਂਡ ਹੈ, ਮਾਲਸ ਨੇ, ਰੇਲਵੇ ਸਟੇਸ਼ਨ ਨੇ। ਇਸ ਤੋਂ ਇਲਾਵਾ ਅਸੀਂ ਓਵਰਆਲ ਡੋਮੀਨੇਸ਼ਨ ਜਿਹੜੀ ਕਰ ਰਹੇ ਹਾਂ, ਸਾਰੇ ਸਿਟੀ ਨੂੰ ਅਸੀਂ ਸੈਕਟਰ, ਸਬ ਸੈਕਟਰ 'ਚ ਡਿਵਾਈਡ ਕੀਤਾ। ਸਪੈਸ਼ਲ ਆਫੀਸਰਸ ਦੀ ਡਿਊਟੀ ਲਾਈ ਹੈ ਪਰ ਪੁਲਿਸ ਸਟੇਸ਼ਨ। ਜਿੰਨੇ ਸਾਡੇ ਕੋਲ ਐਕਸਟਰਾ ਜੀਓਜ਼ ਨੇ, ਉਹ ਗਜ਼ਟਿਡ ਅਫਸਰ, ਉਹ ਸਾਰਿਆਂ ਨੂੰ ਇੱਕ ਏਰੀਆ ਦਿੱਤਾ ਗਿਆ। ਉੱਥੇ ਨਾਕਾ ਚੈਕਿੰਗ ਦੇ ਉੱਤੇ ਮੇਨ ਫੋਕਸ ਸਾਡਾ ਯੰਗਸਟਰਸ ਤੇ ਹੈ ਤੇ ਜਿਹੜੇ ਸਪੈਸ਼ਲੀ ਟੂ ਵੀਲਰ ਤੇ ਔਰ ਮੂੰਹ ਬੰਨ੍ਹ ਕੇ ਘੁੰਮ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ। ਇੰਪਾਊਂਡਿੰਗ ਬਹੁਤ ਹੋਈ ਹੈ ਟੂ ਵੀਲਰ ਦੀ ਪਿਛਲੇ ਦਿਨਾਂ 'ਚ। ਇਸੇ ਤਰ੍ਹਾਂ ਜਿਹੜੇ ਹੋਟਲਸ ਨੇ, ਸਰਾਵਾਂ ਨੇ ਜਾਂ ਟੈਨੈਂਟਸ ਨੇ, ਕਿਰਾਏ ਤੇ ਲੋਕਾਂ ਨੇ ਦਿੱਤੇ ਹੋਏ ਤੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਨਹੀਂ, ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ ਔਰ ਜਿੱਥੇ ਕੋਈ ਅ, ਗਲਤ ਪਾਇਆ ਗਿਆ ਹੋਟਲ ਓਨਰ ਜਾਂ ਮਾਲਕ ਮਕਾਨ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਆ। ਮੇਨ ਜਿਹੜਾ ਫੋਕਸ ਹੈ ਕਿ ਸਾਰੀ ਫੋਰਸ ਬਰੀਫਡ ਹੈ ਔਰ ਜਿਵੇਂ ਰੇਲਵੇ ਸਟੇਸ਼ਨ ਹੈ, ਇੱਥੇ ਜੀਆਰਪੀ ਉਹਨਾਂ ਦਾ ਕੰਪੋਨੈਂਟ ਹੈ, ਜਿਹੜੀ ਗਵਰਨਮੈਂਟ ਰੇਲਵੇ ਪੁਲਿਸ ਹੈ, ਪੰਜਾਬ ਪੁਲਿਸ ਦਾ ਯੂਨਿਟ ਹੈ, ਆਰਪੀਐਫ ਹੈ, ਸੈਂਟਰਲ ਗਵਰਨਮੈਂਟ ਦੀ ਫੋਰਸ ਹੈ, ਉਹ ਵੀ ਸਾਡੇ ਨਾਲ ਸਾਰੇ ਲੱਗੇ ਹੋਏ ਨੇ। ਸੀਸੀਟੀਵੀ ਸਾਰੇ ਚੈੱਕ ਕੀਤੇ ਹੈ। ਉਹਨਾਂ ਤੋਂ ਜਿਹੜਾ ਸੀਸੀਟੀਵੀ ਨੂੰ ਮੈਨ ਕਰ ਰਹੇ, ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਫੋਕਸ ਕਰਨਾ ਹੈ, ਸਪੈਸ਼ਲੀ ਹਨੇਰੇ ਦੇ ਟਾਈਮ ਜਾਂ ਅਰਲੀ ਮਾਰਨਿੰਗ ਤੋਂ ਜਿਹੜੀਆਂ ਅਰਲੀ ਮਾਰਨਿੰਗ ਟ੍ਰੇਨ ਜਾਂਦੀਆਂ। ਔਰ ਇਸੇ ਤਰ੍ਹਾਂ ਜੀਆਰਪੀ ਨੂੰ ਇਹ ਵੀ ਕਿਹਾ ਕਿ ਐਂਟੀ ਸਬੋਟਾਜ ਚੈੱਕ ਕੀਤਾ ਜਾਵੇ ਗੱਡੀਆਂ ਦਾ, ਡੱਬਿਆਂ ਦਾ, ਔਰ ਕੋਈ ਤੁਹਾਡੀ ਗ੍ਰੈਫਿਟੀ ਲਿਖਣ ਦੀ ਕੋਸ਼ਿਸ਼ ਕਰਦਾ ਹੈ, ਹੋਰ ਕਰਦਾ ਹੈ, ਬੰਦਿਆਂ ਦੀ ਤਲਾਸ਼ੀ ਲਈ ਜਾਵੇ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ 'ਚ ਐਂਟਰ ਕਰਦੇ, ਕਿਸੇ ਨੇ ਬੈਗ 'ਚ ਕੋਈ ਚੀਜ਼ ਪਾਈ ਹੋਈ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਅ, ਸਾਡੇ ਆਪਰੇਸ਼ਨ ਦਾ ਪਾਰਟ ਨੇ।
ਸਰ, ਕੋਈ ਅ, ਖਾਮੀਆਂ ਪਾਈਆਂ ਗਈਆਂ ਕਿਸੇ ਗੇਟ ਤੇ, ਐਂਟਰੀ ਪੁਆਇੰਟ ਤੇ, ਐਗਜ਼ਿਟ ਪੁਆਇੰਟ ਤੇ? ਸੀਸੀਟੀਵੀ ਚੈੱਕ ਕੀਤੇ ਨੇ? ਸੀਸੀਟੀਵੀ ਸਾਰੇ ਵਰਕਿੰਗ ਨੇ ਜਾਂ ਨਹੀਂ? ਕਿਤੇ ਕੋਈ ਖਾਮੀ ਪਾਈ ਗਈ ਹੈ ਕਿ ਸਾਰਾ ਕੁਝ
ਨਹੀਂ ਨਹੀਂ ਅਜੇ ਅਜੇ ਠੀਕ ਸੀਗਾ। ਮੈਂ ਹੁਣੀ ਸਾਰੇ ਜੀਆਰਪੀ ਦਾ ਅਲੱਗ ਦੇਖਿਆ ਸੀਸੀਟੀਵੀ ਰੂਮ ਔਰ ਫੋਕਸ ਵੀ ਕੈਮਰੇ ਦਾ ਬਹੁਤ ਵਧੀਆ ਤੇ ਕਲੀਅਰ ਹੈ। ਤੋ ਇਹਦੇ 'ਚ ਬੰਦਾ ਬਚ ਕੇ ਨਹੀਂ ਜਾ ਸਕਦਾ। ਜਦੋਂ ਰੇਲਵੇ ਸਟੇਸ਼ਨ ਦੀ ਹਦੂਦ ਦੇ ਵਿੱਚ ਆ ਗਿਆ, ਗੋਲਬਾਗ ਸਾਈਡ ਵੀ ਬਹੁਤ ਵਧੀਆ ਕਵਰੇਜ ਹੈ ਸਾਰੀ। ਸੋ ਇਹਦੇ 'ਚ ਸਾਨੂੰ ਬੜਾ ਫਾਇਦਾ ਹੈ ਟੈਕਨੋਲੋਜੀ ਦਾ, ਕਿਉਂਕਿ ਇੱਕ ਵਾਰ ਬੰਦਾ ਇਸ ਏਰੀਏ 'ਚ ਆ ਗਿਆ ਤਾਂ ਉਹ ਆਇਡੈਂਟੀਫਾਈ ਹੋ ਜਾਏਗਾ ਇਮੀਡੀਏਟਲੀ।
ਸਰ, ਇੱਕ ਆਪਾਂ ਦੇਖ ਰਹੇ ਹਾਂ ਤੁਹਾਡੇ ਪਿੱਛੇ ਐਕਸ-ਰੇ ਮਸ਼ੀਨ ਹੈ ਤੇ ਤੁਹਾਡੇ ਗਾਰਡ ਵੀ ਅਸੀਂ ਕਾਫੀ ਦੇਰ ਪਹਿਲਾਂ ਤੋਂ ਇੱਥੋਂ ਦੇਖ ਰਹੇ ਸੀ, ਤੇ ਜਿਹੜੇ ਪੈਸੇਂਜਰ ਨੇ ਜਦੋਂ ਆਪਣੇ ਬੈਗੇਜ ਲੈ ਕੇ ਨਿਕਲਦੇ ਨੇ, ਇਹਦੇ ਅੰਦਰੋਂ ਕੋਈ ਵੀ ਅ, ਉਹਨੂੰ ਐਕਸ-ਰੇ ਕਰਵਾ ਕੇ ਨਹੀਂ ਨਿਕਲ ਰਿਹਾ, ਤੇ ਤੁਹਾਡੇ ਜਿਹੜੀ ਫੋਰਸ ਦੇ ਜਿਹੜੇ ਗਾਰਡ ਨੇ, ਉਹ ਹੀ ਕਹਿ ਰਹੇ ਨੇ ਕਿ ਸਾਈਡ ਤੋਂ ਤੁਸੀਂ ਇੱਧਰੋਂ ਨਿਕਲ ਜਾਓ। ਤੇ ਇਸ ਤਰੀਕੇ ਨਾਲ ਚੈਕਿੰਗ ਤਾਂ ਠੀਕ ਹੈ, ਪਰ ਜੇ ਕੋਈ ਬੈਗ ਦੇ ਵਿੱਚ ਕੁਝ ਲੈ ਕੇ ਜਾਏ ਟ੍ਰੇਨ ਦੇ ਵਿੱਚ ਕਰ
ਦੇਖੋ, ਮੈਂ ਜੀਆਰਪੀ ਵਾਲੇ ਐਸਐਚਓ ਸਾਹਿਬ ਨੂੰ ਇਸ ਤੋਂ ਬਾਅਦ ਮੀਟਿੰਗ ਰੱਖੀ ਹੈ ਉਹਨਾਂ ਦੇ ਆਫੀਸਰਸ ਨਾਲ। ਮੈਡਮ ਉਹਨਾਂ ਦੇ ਜਿਹੜੇ ਸਪੈਸ਼ਲ ਡੀਜੀ ਨੇ, ਮੈਡਮ ਸ਼ਸ਼ੀ ਪ੍ਰਭਾ, ਉਹਨਾਂ ਨਾਲ ਵੀ ਮੇਰੀ ਗੱਲ ਹੋ ਕੇ ਹਟੀ ਹੈ ਹੁਣੀ।
ਸਰ, ਇਹ ਤੇ ਕੋਈ ਗਾਰਡ ਕੋਈ ਨਹੀਂ ਹੈ ਐਕਸ-ਰੇ ਮਸ਼ੀਨ ਤੇ।
ਆਪ ਹੀ ਕਰਨਗੇ ਜੀ। ਹੁਣ ਇਸੇ ਕਰਕੇ ਆਪਾਂ ਆਏ ਆ ਕਿ ਸਾਡੇ ਨਾਲ ਇਹ ਮੈਸੇਜ ਚੱਲ ਜੇ। ਇਸ ਤੋਂ ਬਾਅਦ ਮੀਟਿੰਗ ਰੱਖੀ ਆਰਪੀਐਫ ਤੇ ਜੀਆਰਪੀ ਨਾਲ, ਸਾਰੇ ਪੁਆਇੰਟਸ ਕਵਰ ਹੋਣਗੇ।
ਜਿਸ ਤਰ੍ਹਾਂ ਸਰ ਏਅਰਪੋਰਟ ਨੂੰ ਰੈੱਡ ਅਲਰਟ ਤੇ ਕੀਤਾ ਗਿਆ, ਅੰਮ੍ਰਿਤਸਰ ਦਾ ਸਟੇਸ਼ਨ ਵੀ ਰੈੱਡ
ਦੇਖੋ, ਉਹ ਤਾਂ ਸਾਰੇ ਜਨਰਲ ਇੰਡੀਆ ਵਾਸਤੇ ਹੀ ਹੈਗਾ ਅਲਰਟ, ਉਹ ਤਾਂ ਅਸੀਂ ਰਹਿੰਦੇ ਹੀ ਆ। ਸੀਆਈਐਸਐਫ ਔਰ ਏਅਰਪੋਰਟ ਅਥਾਰਟੀ ਨਾਲ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਹੈ, ਉੱਥੇ ਆਲਰੇਡੀ ਆਪਰੇਸ਼ਨਸ ਚੱਲ ਰਹੇ ਨੇ। Thank you.